Hello guys, welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਤਕਰੀਬਨ ਟਾਈਮ ਤਿੰਨ ਵੱਜ ਕੇ ਪੰਜ ਮਿੰਟ ਦਾ ਹੋ ਚੁੱਕਾ। ਤੇ ਗਿਆ ਸੀ ਅੱਜ ਮੈਂ ਪੈਟਰੋਲ ਪੰਪ 'ਤੇ, ਤੇ ਪੈਟਰੋਲ ਪੰਪ 'ਤੇ ਦੇਖਿਆ ਕਾਫੀ ਭੀੜ ਲੱਗੀ ਸੀ। ਕਹਿੰਦੇ ਵੀ ਅੱਜ ਤੋਂ ਬਾਅਦ ਪਤਾ ਨਹੀਂ ਪੰਜ ਦਿਨ ਕਿ ਦਸ ਕਿ ਪੰਦਰਾਂ ਦਿਨ ਪੈਟਰੋਲ ਪੰਪ ਰਹਿਣਾ ਬੰਦ। ਤੇ ਦੇਖਿਆ ਉੱਥੇ ਭੀੜ ਲੱਗੀ ਹੋਈ ਸੀ ਵੀ ਪੈਟਰੋਲ ਪੰਪ ਰਹੂਗਾ ਬੰਦ ਤੇ ਫਿਰ ਪੈਟਰੋਲ ਮਿਲਣਾ ਨਹੀਂ, ਤੇ ਫਿਰ ਲੋਕੀ ਉੱਥੇ ਇਕੱਠੇ ਹੋ ਕੇ ਤੇ ਫਿਰ ਜਮ੍ਹਾਂ ਜੁਮਾ ਕਰੀ ਜਾਂਦੇ ਪੈਟਰੋਲ ਬਹੁਤ ਕਾਫੀ, ਡੀਜ਼ਲ ਵਗੈਰਾ। ਤੇ ਮੈਂ ਵੀ ਗਿਆ ਸੀ ਤੇ ਮਿਲਿਆ ਤਾਂ ਹੈ ਨਹੀਂ। ਭੀੜ ਨੂੰ ਵੇਖ ਕੇ ਮੈਂ ਕਿਹਾ ਚਲ ਸੌ ਦੋ ਸੌ ਦਾ ਹੀ ਪਵਾਉਣਾ ਆਪਾਂ, ਫਿਰ ਰਹਿਣ ਦੇਣੇ। ਮੈਂ ਕਿਹਾ ਚਲ ਆਪਾਂ ਕਰਦੇ ਹਾਂ cycle ਨੂੰ ਜਿਹੜੀ ਨਾ ਉਹ ਬਣਾਉਂਦੇ ਹਾਂ, ਤੇ ਚਲ ਦੋ ਤਿੰਨ ਦਿਨ ਇਹ ਵੀ ਚੱਲ ਜਾਣੀ ਹਾਲੇ। ਤੇ cycle ਦਾ ਹੈਗਾ ਇੱਕ ਤਾਂ ਹਵਾ ਹੀ ਭਰਨ ਵਾਲੀ ਹੈ ਤੇ ਕੁੱਤੇ ਫੇਲ ਇਹਦੇ। ਇਹ ਲਵਾ ਕੇ ਤੇ ਇਹਨੂੰ ਚਲਾਉਂਦੇ ਆ, ਠੀਕ ਹੈ। ਤੇ ਚਲੋ ਚਲੀਏ, ਇਹਨੂੰ ਬਣਵਾ ਕੇ ਪਹਿਲੇ ਲਈਏ ਇਹਨੂੰ, ਫਿਰ ਦੇਖਦੇ ਹਾਂ। ਉਹ ਸਾਹਮਣੇ ਉੱਧਰ ਪਿੰਡ ਆ। ਤੇ ਪੈਟਰੋਲ ਪੰਪ ਦਾ ਤਾਂ ਚੱਲ ਕੋਈ ਪਤਾ ਨਹੀਂ ਹੈ ਨਾ ਵੀ ਕਿੱਦਣ ਖੁੱਲ੍ਹੇ, ਤਾਂ ਪੰਜਾਂ ਨੂੰ ਚੱਲੂ ਜਾਂ ਦਸਾਂ ਨੂੰ ਜਾਂ ਪੰਦਰਾਂ ਦਿਨਾਂ ਨੂੰ, ਪਰ ਆਪਣਾ cycle ਜ਼ਰੂਰ ਚੱਲ ਪੈਣਾ ਹੁਣ ਅੱਜ। ਅੱਜ ਤੋਂ ਬਾਅਦ ਦੋ ਮਹੀਨੇ ਹੋ ਗਏ ਹੁਣ ਖੜ੍ਹਿਆ ਸੀ, ਇਹਨੂੰ ਚਲਾਉਂਦੇ ਆ ਪਹਿਲਾਂ, ਠੀਕ ਹੈ। ਚੱਕੋ। ਹਾਂਜੀ, cycle ਵੀ ਆਪਾਂ ਨੂੰ ਹੁਣ ਸੁਬਾਹ ਹੀ ਮਿਲੂਗਾ, ਦੁਕਾਨ 'ਤੇ ਰੱਖਦਾ, ਕਹਿੰਦਾ ਰੱਖ ਜਾ, ਤੇ ਉਹਨੂੰ ਵੀ ਹਾਲੇ ਟਾਈਮ ਹੈ ਨਹੀਂ ਸੀ। ਉਧਰ ਪੈਟਰੋਲ ਪੰਪ 'ਤੇ ਭੀੜ, ਇੱਧਰ ਇੱਧਰ ਭੀੜ, ਤੇ ਰੱਖਦਾ ਵਾ ਉੱਥੇ, ਤੇ ਸੁਬਾਹ ਮਿਲ ਜੂਗਾ ਤੇ ਲੈ ਜਾਵਾਂਗੇ। ਇੱਧਰ ਮੈਗੀ ਲੈ ਕੇ ਤੇ ਚੱਲਿਆ, ਜਵਾਕਾਂ ਨੇ ਮਗਰੇ ਫੋਨ ਲਾਤਾ ਵੀ ਛੇਤੀ ਛੇਤੀ ਲੈ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਉਂਦਾ ਪਿਆ ਮੈਂ ਲੈ ਕੇ। ਤੇ ਬਾਕੀ ਠੀਕ ਆ, ਬਾਕੀ ਜਿਹੜੀ ਠੰਡ ਠੁੰਡ ਆ ਉਹ ਤਾਂ ਬਹੁਤ ਜ਼ਿਆਦਾ ਹੀ ਆ ਕਾਫੀ, ਠੀਕ ਹੈ। ਇੱਦਾਂ ਦਾ ਬਸ ਮੌਸਮ ਰਹਿੰਦਾ, ਇੱਦਾਂ ਦਾ ਹੀ ਆਵੇ ਐਂ ਹੀ। ਆਪਾਂ ਪਹੁੰਚੀਏ ਮੈਗੀ ਲੈ ਕੇ। ਹਾਲੇ ਤਾਂ ਮੈਂ ਆਹ ਮੋੜ 'ਤੇ ਹੀ ਪਹੁੰਚਿਆ ਤੇ ਆਹ ਵੇਖੋ ਮੈਗੀ ਲੈਣ ਵਾਸਤੇ ਆ ਗਈ। ਲੈ ਫੜ, ਚੱਲ ਬਣਾਉਣਾ ਕਿੰਨੇ, ਉਹ ਤਾਂ ਸਵੇਰੇ ਮਿਲਣਾ।
cycle ਕਿੱਥੇ ਹੈ?
ਚਲੀਏ, ਤੁਰ ਕੇ ਜਾਣਾ ਪੈਣਾ।
ਚਲੋ ਕਿੱਥੇ ਜਾਂਦਾ ਹੈ?
ਤੇ ਅੱਜ ਇੱਕ ਗੱਲ ਹੋਰ ਵੀ, ਅੱਜ ਹੈਗੀ ਹੈ ਦੋ ਜਨਵਰੀ ਦੋ ਹਜ਼ਾਰ ਚੌਵੀ। ਤੇ ਮੈਗੀ ਖਾਣੀ ਆ ਬਾਈ?
ਹਾਂਜੀ, ਇੱਕ, ਦੋ, ਤਿੰਨ, ਚਾਰ।
ਉਹਨੇ ਫੋਨ ਲਾਤਾ ਸੀ ਮਗਰ ਵੀ ਕਿੱਥੇ ਆ ਗਿਆ।
ਆ
ਅੱਜ ਇੱਕ ਹੋਰ ਵੀ ਚੀਜ਼ ਖਾਣੀ ਹੈ, ਕੀ ਖਾਣਾ ਹੋਰ?
ਹੋਰ
ਹਾਂ, ਆਲੂ ਵਾਲੇ ਪਰੌਂਠੇ, ਆਲੂ ਵਾਲੇ ਪਰੌਂਠੇ ਖਾਣੇ ਤੇ ਹਾਂ ਚਲੋ ਲੈ ਚਲੋ ਤੇ ਬਣਾਓ, ਠੀਕ।
ਮੈਗੀ। ਹਾਂਜੀ, ਹੱਥ ਤਾਂ ਬਹੁਤ ਟਾਈਮ ਪਿਆ ਹੈ।
ਠੰਡ ਬਹੁਤ ਆ, ਤੂੰ ਐ ਨਾ ਭੱਜ ਕੇ ਆਇਆ ਕਰ ਮਗਰ, ਠੀਕ ਹੈ। ਚਲੋ
ਵਧੀਆ।
ਉਹ ਵੀ ਮੂਹਰੇ ਮੂਹਰੇ ਚਲੀ ਗਈ ਸਰਪ੍ਰਾਈਜ਼ ਦੇਣ।
ਕੋਈ ਨੀ, ਮੈਂ ਕੀ ਲੈਂਦੀ, ਸੌਂ ਜਾ ਤੂੰ।
ਮੈਗੀ ਲੈਂਦੀ ਹੂੰ।
ਚਲੋ। ਹਾਂ, ਕੀ ਕਿਹਾ ਵੀ ਉਹ ਆਇਆ ਨਹੀਂ ਪਾਪਾ?
ਮੰਮਾ ਜੀ, ਮੰਮਾ ਜੀ, ਮੈਗੀ ਬਣਾਈ ਹੈ ਦੋਨੇ ਜਣੀਆਂ।
ਹੋਵੇ
ਹਾਂ।
ਉਹ ਮੈਗੀ ਖਾ ਕੇ ਤਾਂ ਜਵਾਕ ਨੂੰ ਚਲੇ ਗਿਆ। ਉਹ ਵੇਖੋ ਖੇਡਣ, ਉਹ ਪਰੀ ਫਿਰਦੇ। ਤੇ ਹੁਣ ਲਓ ਜੀ, ਦਿਨ ਦਾ ਇੱਕ ਵੱਜ ਕੇ ਵੀਹ ਮਿੰਟ ਹੋ ਚੁੱਕੇ ਆ ਤੇ ਬਾਹਰ ਥੋੜ੍ਹੀ ਜਿਹੀ ਰਾਹਤ ਮਿਲੀ ਆ, ਬੱਦਲਾਂ ਤੋਂ ਥੋੜ੍ਹਾ ਬਹੁਤਾ ਨਾ ਨਿਖਰਿਆ ਸੂਰਜ। ਤੇ ਆਪਾਂ ਕੱਲ੍ਹ ਖੜ੍ਹਾ ਕੇ ਆਏ ਸੀ cycle, ਉਹ ਚੱਕ ਕੇ ਲਈਏ, ਬਣ ਗਿਆ। ਮੈਂ ਹੁਣੇ ਪੁੱਛ ਕੇ ਆਇਆ ਸੀ, ਉੱਧਰੋਂ ਲੰਘਦਾ ਹੋਇਆ ਆਇਆ ਸੀ, ਕਿਤੇ ਗਿਆ ਸੀ ਕੰਮ ਆਪਣੇ, ਉਹ ਲੈ ਕੇ ਆਈਏ ਪਹਿਲਾਂ ਤਾਂ cycle. ਦਰਵਾਜ਼ਾ ਦਈਏ ਭੇੜ ਤੇ ਚਲੀਏ। ਸੱਚ ਪੈਸੇ ਚੁੱਕਣ ਵਾਲੇ ਰਹਿ ਗਏ ਸੀ। ਤੇ ਵੀ ਪੈ ਗਿਆ ਥੋੜ੍ਹਾ ਜਿਹਾ ਆਪਾਂ ਨੂੰ ਮਹਿੰਗਾ, ਕਿਉਂਕਿ ਪਤਾ ਨਹੀਂ ਸੀ ਤਾਂ ਕਰਕੇ। ਇਹ ਕੀ ਗੱਲ ਹੈ ਵੀ ਪਤਾ ਨਹੀਂ ਸੀ ਵੀ ਉਹ ਕੀ ਬਣਨਾ, ਪਰ ਉਹਦੀ ਜਿਹੜੀ ਮਗਰਲੀ ਗਰਾਰੀ ਉਹ ਨਵੀਂ ਪਈ ਆ ਤੇ ਚੈਨ ਉਹਦੇ ਕਰਕੇ ਨਿਕਲਦੀ ਨਿਕਲਦੀ ਧੁੱਪ, ਨਜ਼ਾਰਾ ਨਜ਼ਾਰਾ। ਮਾੜੀ ਜਿਹੀ ਮਾੜੀ ਨਿਕਲਦੀ ਹੈ, ਬੱਦਲ ਜਿਹੇ ਹੁੰਦੇ ਪਾਸੇ, ਐਂ ਵਧੀਆ ਲੱਗਣ ਲੱਗ ਜਾਂਦਾ। ਉਦੋਂ ਹੀ ਠੰਡ ਜਿਹੀ ਹੋ ਗਈ ਦੂਰ, ਮੌਸਮ ਹੋ ਗਿਆ ਖਰਾਬ ਵਧੀਆ। ਮਤਲਬ ਬੱਦਲ ਤਾਂ ਹੈਗੇ ਪਰ ਜਦੋਂ ਮਾੜੀ ਜਿਹੀ ਨਿਕਲਦੀ ਉਦੋਂ ਹੀ ਨਾ ਵਧੀਆ ਸੇਕਾ ਜਿਹਾ ਲੱਗਣ ਲੱਗ ਜਾਂਦਾ, ਮਤਲਬ ਗਰਮਾਇਸ਼ ਆ ਜਾਂਦੀ ਹੈ ਸਰੀਰ ਨੂੰ। ਤੇ ਚਲੀਏ ਪੱਟੋ ਵੱਟ ਇੱਧਰੋਂ ਦੀ ਹੋ ਕੇ ਤੇ ਆਹ ਫੜ ਲਈਏ ਸੜਕ ਤੇ ਉਹ ਜਾਣਾ ਆਪਾਂ ਫਤਿਹਪੁਰ। ਤੁਰ ਕੇ ਹੀ ਕੱਲ੍ਹ ਵੀ ਲੈ ਕੇ ਗਿਆ ਸੀ ਤੇ ਮੁੜ ਕੇ ਵੀ ਤੁਰ ਕੇ ਹੀ ਆਉਣਾ ਪਿਆ, ਤੇ ਹੁਣ ਤੁਰ ਕੇ ਜਾਂਦੇ ਹਾਂ ਤੇ cycle ਲੈ ਕੇ ਆਪਾਂ ਆ ਜਾਣਾ। ਆਪਣਾ ਲਸਣ ਖੜਾ ਇੱਧਰ, ਇਹਦੇ ਵਿੱਚ ਵੀ ਘਾਹ ਹੋਇਆ ਫਿਰਦਾ। ਠੀਕ ਹੈ, ਆਵੇ ਚਾਨਣਾ ਚਾਨਣਾ ਹੋ ਗਿਆ ਵਧੀਆ। ਲਓ ਪਹੁੰਚ ਗਿਆ ਦੁਕਾਨ ਤੇ, ਆਪਣਾ cycle ਖੜਾ ਇੱਥੇ ਤੇ ਪੁੱਛ ਕੇ ਗਿਆ ਸੀਗਾ, ਬਣ ਗਿਆ। ਆਹ ਖੜਾ। ਹਾਂ, ਤੇ ਚਲੀਏ ਲੈ ਕੇ ਇਹਨੂੰ। ਆਹ ਪਈ ਨਵੀਂ ਚੈਨ ਤੇ ਉਹ। ਚਲੋ ਜੀ, ਆ ਚੱਕ ਲੋ, ਬਣ ਗਿਆ। ਇੱਕ ਵਾਰ ਤਾਂ ਚੱਲੂਗਾ ਹੁਣ ਵਧੀਆ ਮਰੂਤੀ ਵਾਂਗੂ। ਠੀਕ ਹੈ, cycle ਤਾਂ ਆਪਾਂ ਤਾਂ ਬਣਵਾਇਆ ਸੀ ਵੀ ਕੀ ਪਤਾ ਵੀ ਪੈਟਰੋਲ ਪੰਪ ਕਿੰਨੇ ਦਿਨ ਬੰਦ ਰਵੇ, ਹਨਾ। ਉਹਦੇ ਕਰਕੇ ਵੀ ਹੁਣ cycle 'ਤੇ ਹੀ ਜਾਣਾ ਆਉਣਾ ਪੈ ਗਊ ਪੰਦਰਾਂ ਦਿਨ, ਕਿਹੜਾ ਇੰਨਾ ਪੈਟਰੋਲ ਜਮ੍ਹਾਂ ਕਰੂ, ਹਨਾ। ਤੇ ਪੈਟਰੋਲ ਪੰਪ ਤਾਂ ਚੱਲੀ ਹੀ ਜਾਂਦੇ। ਚਲੋ ਵਧੀਆ ਆਪਣਾ ਚੱਲ cycle ਬਣ ਗਿਆ, ਆਪਾਂ ਬਣਵਾਉਣਾ ਸੀ ਉਹ ਬਣ ਗਿਆ ਵਾ। ਠੀਕ ਆ, ਇਹਦੇ ਤੇ ਵੀ ਹੁਣ ਗੇੜੇ ਲਾਇਆ ਕਰਾਂਗੇ, ਕਿਉਂਕਿ ਹੁਣ ਠੰਡ ਦਾ ਮੌਸਮ ਆ। ਠੀਕ ਹੈ ਜੀ, ਚਲੀਏ। ਇੱਧਰ ਬਾਈ ਹੁਣੀ ਸਪਰੇਅ ਕਰੀ ਜਾਂਦੇ ਆ ਕੋਈ ਟਰੈਕਟਰ ਨਾਲ। ਧੁੱਪ ਵੀ ਨਿਕਲੀ ਥੋੜੀ ਥੋੜੀ। ਪਰੀ ਚਾਹ ਪੀਤੀ ਨਹੀਂ? ਨਹੀਂ ਪੀਤੀ। ਆਹ ਛੱਡਤੀ ਵਿੱਚ। ਚੱਲ ਆਇਆ, ਘੁਮਾ ਕੇ ਲਿਆਵਾਂ ਖੇਤ। ਇਹ ਰੌਲਾ ਪਾਈ ਜਾਂਦੀ ਖੇਤ ਜਾਣਾ। ਚੱਲ ਆਇਆ ਇੱਧਰਲੀ ਸਾਈਡ, ਇੱਧਰੋਂ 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 ਆ, ਇੱਧਰ ਇਸ ਸਾਈਡ ਨੂੰ। ਉੱਥੇ ਕੀ ਕਰਨਾ ਖੇਤ?
ਹੂੰ
ਕੀ ਕਰਨਾ ਖੇਤ?
ਖੇਤ।
ਹਾਂ,
ਖੇਤ ਮੈਂ ਨਾ ਵੇਖਣ ਜਾ।
ਕੀ ਕੀ ਵੇਖਣ ਜਾਣਾ?
ਹੂੰ
ਹੂੰ
ਆਪਣੇ ਖੇਤ ਜਾਣਾ ਹੈ, ਆਪਣੇ ਖੇਤ।
ਅਮਰੂਦ ਲੈਣ?
ਹੂੰ ਅਮਰੂਦ ਨਹੀਂ, ਮੈਂ ਵੇਖਣ ਹੀ ਜਾਣਾ ਹੈ ਬਸ ਖੇਤ।
ਅਮਰੂਦ। ਹੂੰ ਅੱਛਾ, ਖੇਤ ਹੀ ਵੇਖਣ ਜਾਣਾ, ਖੇਤ ਗੇੜਾ ਮਾਰਨ ਜਾਣਾ।
ਹਾਂ। ਹੂੰ
ਕਿਹੋ ਜਿਹੇ ਰੰਗ ਦਾ ਖੇਤ?
ਇਹ ਪੱਤਿਆਂ ਵਾਲਾ, ਜਿਵੇਂ ਦੇਖ ਦੇਖ ਲੱਗੀ ਹੋਈ।
ਪੱਤੇ ਡੇਕ ਲੱਗੀ। ਠੀਕ ਜਾ ਪਰੀ, ਇਹਨੇ ਵੇਖ ਖੇਤ ਕੀ ਵੇਖਣਾ? ਇਹਨੂੰ ਮੈਂ ਮਜ਼ਾਕ ਕੀਤਾ, ਮੈਂ ਕਿਹਾ ਵੀ ਕਿਹੋ ਜਿਹੇ ਰੰਗ ਦਾ ਖੇਤ? ਕਹਿੰਦੀ ਉਹ ਜਿਹੜੇ ਪੱਤੇ ਲੱਗੇ ਆ ਉਹ ਉੱਦਾਂ ਦਾ ਵੀ ਹਰਾ ਹਰਾ, ਹਨਾ। ਤੁਰੀ ਜਾਵੇਂਗੀ ਨਾ? ਚੱਲ ਤੁਰੀ ਚੱਲ। ਆ ਚਾਚੇ ਹੁਣੀ ਇੱਥੇ ਢਾਹ ਕੇ ਬਣਾਉਣ ਲੱਗੇ ਨਵਾਂ, ਇੱਥੇ ਕਮਰੇ ਕਮਰੇ ਪਾਉਣ ਲੱਗੇ। ਚਲੋ ਆ ਵੇਖ ਪਰੀ, ਕਿੰਨੇ ਸੋਹਣੇ ਫੁੱਲ ਹਨਾ।
ਹਾਂ, ਆਪਣੇ ਵੀ ਆਪਣੇ ਨੇ ਇਹ ਨਾ।
ਹਾਂ ਵੇ, ਹਾਂ ਕਿੰਨੇ ਘੈਂਟ ਹਨਾ। ਚਲੋ
ਪਿੰਕ ਪਿੰਕ।
ਪਿੰਕ ਪਿੰਕ। ਹਾਂ ਲਓ ਵੀ ਧੁੱਪ ਪਈ ਹੈ ਨਿਕਲ, ਤੇ ਖੇਤਾਂ ਨੂੰ ਵੀ ਗੇੜਾ ਮਾਰਨ ਦਾ ਹੋਊਗਾ ਨਜ਼ਾਰਾ।
ਇਹ ਤਾਂ ਕੰਡੇ ਵਾਲੀ ਤੋੜ ਲਾਣੀ।
ਹੈਂ, ਗਰਮੈਸ਼ ਗਰਮੈਸ਼ ਹੋ ਗਈ ਵਧੀਆ।
ਗੋਭੀਆਂ ਲੱਗ ਰਹੀਆਂ, ਗੋਭੀਆਂ।
ਅੱਜ ਹੀ ਜਰਾ ਰਾਹਤ ਮਿਲੀ ਹੈ, ਬੜੀ ਠੰਡ ਪਈ ਜਾਂਦੀ ਨਹੀਂ ਤਾਂ ਬਹੁਤ ਜ਼ਿਆਦਾ।
ਗੋਭੀਆਂ ਲੱਗ ਰਹੀਆਂ।
ਪਰ ਇਹ ਅਮਰੂਦ ਤਾਂ ਹੈ ਨਹੀਂ, ਹੁਣ ਚੱਲੀਏ ਪਿੱਛੇ ਨੂੰ ਘਰੇ ਨੂੰ।
ਨਾ।
ਕਿੱਥੇ ਖੇਡਣਾ?
ਨਾ ਨਾ, ਨਹੀਂ।
ਇੱਥੇ ਖੇਡਣਾ? ਚੱਲ ਠੀਕ ਹੈ, ਮੈਂ ਬੈਠਦਾ ਇੱਥੇ। ਹੈਂ ਲੈ ਮੈਂ ਬੈਠਦਾ ਇੱਥੇ, ਕਹਿੰਦੀ ਮੈਂ ਇੱਥੇ ਖੇਡਣਾ। ਇੱਕ ਦਿਨ ਨਾ ਜਵਾਕ ਆਏ ਸੀ ਉਦੋਂ ਕਣਕ ਛੋਟੀ ਛੋਟੀ ਸੀ, ਇੱਥੇ ਖੇਡਦੇ ਰਹੇ, ਤਿੰਨ ਚਾਰ ਜਣੇ ਹੈਗੇ ਸੀ, ਤੇ ਇਹਨੂੰ ਉਹੀ ਯਾਦ ਆਉਂਦੀ ਰਹਿੰਦੀ ਹੈ। ਬਸ ਥੋੜ੍ਹੇ ਦਿਨਾਂ ਬਾਅਦ ਕਹਿ ਦਿੰਦੀ ਖੇਤ ਜਾਣਾ।
ਵਾਟ ਵਾਟ ਦੇਵੇਗਾ।
ਲਓ ਜੀ ਹੁਣ ਚੱਲੀਏ ਘਰਾਂ ਨੂੰ। ਪਰੀ ਤਾਂ ਉਹ ਪਹੁੰਚ ਗਈ। ਲਓ ਜੀ ਇਹਨੂੰ ਖੇਤ ਚੋਂ ਲੈ ਆਂਦਾ ਪਰੀ ਨੂੰ ਇੱਥੇ, ਤੇ ਆਹ ਵਿਆਹ ਢਾਇਆ, ਲੈਂਟਰ ਜਿਹਾ ਉੱਪਰ ਖੜਾ, ਇੱਥੇ ਚਾਚੇ ਹੋਣਾ ਪਾਉਣੇ ਆ ਕਮਰੇ। ਚਲੋ ਇੱਥੇ ਪਾਉਣੇ ਆ ਕਮਰੇ ਚਾਚੇ ਹੋਣਾ, ਤੇ ਆਵੇ ਢਾਹ ਢੂਹ ਕੇ ਰੱਖਿਆ ਹੋਇਆ, ਤਿਆਰੀ ਆ ਬਸ। ਜਦੋਂ ਧੁੱਪਾਂ ਹੀ ਚੰਗੀਆਂ ਨਿਕਲਣ ਲੱਗ ਪਈਆਂ, ਅਸੀਂ ਕਰ ਦੇਣਾ ਸ਼ੁਰੂ ਕੰਮ। ਚਲੋ ਆਹ ਦੇਖੋ ਪਰੀ ਲੰਘ ਗਈ ਇਹਦੇ ਵੀ ਥੱਲੋਂ ਥੱਲੋਂ ਦੀ।